Jagbani Punjab Kesari ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ludhiana NFCI institute ਦੇ ਵਿੱਚ, ਕੁਕਿੰਗ ਇੰਸਟੀਚਿਊਟ ਦੇ ਵਿੱਚ, ਜਿੱਥੇ ਕਿ ਜੋ ਕੁਕਿੰਗ ਇਵੈਂਟ ਚੱਲ ਰਿਹਾ ਹੈ, ਇੱਕ ਕੰਪੀਟੀਸ਼ਨ ਚੱਲ ਰਿਹਾ ਹੈ, ਜਿਸ ਦੇ ਵਿੱਚ ਕਿ ਕਾਫੀ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਵਾ ਔਰ ਇੱਕ ਬੜਾ ਹੀ ਇੰਟਰਸਟਿੰਗ ਇਹ ਕੰਪੀਟੀਸ਼ਨ ਹੈ। ਇਸ ਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਜੋ ਇੰਸਟੀਚਿਊਟ ਦੇ ਜੋ ਮੈਂਬਰ ਸਾਹਿਬਾਨ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਮੈਮ, ਇੰਸਟੀਚਿਊਟ ਬਾਰੇ ਥੋੜਾ ਦੱਸੋ ਔਰ ਜੋ ਇਵੈਂਟ ਚੱਲ ਰਿਹਾ ਹੈ, ਕੰਪੀਟੀਸ਼ਨ ਚੱਲ ਰਿਹਾ, ਉਸ ਬਾਰੇ ਥੋੜੀ ਜੋ ਜਾਣਕਾਰੀ ਜ਼ਰੂਰ ਦਿਓ।
ਮੈਮ, ਸਰ, ਜਿਹੜਾ ਸਾਡਾ NFCI institute ਹੈ, ਅਸੀਂ ਲਾਸਟ ਮਾਰਕੀਟ 'ਚ 34 ਇਅਰਸ ਦੇ ਹੈਗੇ ਆ। ਸਾਡੇ ਇੱਥੇ ਜਿਹੜੇ ਵੀ ਸਟੂਡੈਂਟਸ ਕੋਰਸ ਕਰਨ ਆਉਂਦੇ ਨੇ, ਉਹ ਆਫਟਰ 10th, after 12th students ਆਉਂਦੇ ਨਾਲ ਬੱਚਾ ਕੋਰਸ ਕਰਦਾ ਹੈ। ਆਫਟਰ that, ਜਿਵੇਂ ਕਿ ਬੱਚਾ ਕੋਰਸ ਕਰਨ ਤੋਂ ਬਾਅਦ ਫੋਰਨ ਜਾਣਾ ਚਾਹੁੰਦਾ ਹੈ ਤੇ ਉਹ ਇੱਕ ਸਕਿੱਲਸ ਲੈ ਕੇ ਜਾਂਦਾ ਹੈ ਸਾਡੇ ਇੱਥੋਂ। ਔਰ ਅਗਰ ਬੱਚਾ ਇੰਡੀਆ 'ਚ ਰਹਿ ਕੇ ਹੀ ਆਪਣਾ ਸੈਟਲ ਕਰਨਾ ਚਾਹੁੰਦਾ ਹੈ ਤੇ ਅਸੀਂ ਆਫਟਰ that course ਦੇ ਬਾਅਦ ਬੱਚੇ ਨੂੰ IT, GT we provide ਕਰਦੇ ਹਾਂ, 100% ਪਲੇਸਮੈਂਟਸ ਦਿੰਦੇ ਹਾਂ ਬੱਚਿਆਂ ਨੂੰ। ਅੱਜ ਸਾਡੇ ਇੱਥੇ NCC ਦਾ ਚੈਲੰਜ ਦਾ ਕੰਪੀਟੀਸ਼ਨ ਹੋ ਰਿਹਾ ਹੈ, ਜਿਹਦੇ ਵਿੱਚ ਅਸੀਂ ਪਹਿਲਾਂ ਫਰਸਟ ਰਾਊਂਡ ਕੀਤਾ ਸੀ ਬੱਚਿਆਂ ਨਾਲ। ਉਹਦੇ ਵਿੱਚ ਸਾਡੇ ਇੱਥੇ ਬੱਚਿਆਂ ਨੇ ਆਲ ਓਵਰ ਇੰਡੀਆ ਦੇ ਜਿੰਨੇ ਵੀ ਸਾਡੇ ਕੈਂਪਸ ਹੈਗੇ ਨੇ, ਸਾਡੇ 20 ਕੈਂਪਸ ਹੈਗੇ ਨੇ, ਜਿਨ੍ਹਾਂ ਵਿੱਚ ਸਾਡੇ ਬੱਚਿਆਂ ਨੇ 1000 ਪਲੱਸ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ। ਉਹਨਾਂ ਵਿੱਚੋਂ ਹੁਣ ਕੁਝ ਬੱਚਿਆਂ ਨੇ ਸਿਲੈਕਸ਼ਨ ਕੀਤੀ, ਜਿੱਦਾਂ ਕਿ 450 ਸਟੂਡੈਂਟਸ ਨੇ ਸਿਲੈਕਟ ਹੋਏ ਨੇ ਅੱਜ, ਤੇ ਅੱਜ ਉਹਨਾਂ ਦਾ ਸੈਕਿੰਡ ਰਾਊਂਡ ਹੋ ਰਿਹਾ ਹੈ। ਆਈਏ, ਅੱਜ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿਵੇਂ ਕਿਵੇਂ ਬੱਚੇ ਪਾਰਟਿਸਿਪੇਟ ਕਰ ਰਹੇ।
ਸੋ ਬਿਲਕੁਲ ਜਿਸ ਤਰ੍ਹਾਂ ਕਿ ਦੱਸਿਆ ਕਿ NFCI cooking institute ਜਿੱਥੇ ਕਿ ਕੰਪੀਟੀਸ਼ਨ ਚੱਲ ਰਿਹਾ ਹੈ ਔਰ ਕੰਪੀਟੀਸ਼ਨ ਦੇ ਬਾਰੇ ਹੁਣ ਬਿਲਕੁਲ ਮੈਮ ਦੇ ਨਾਲ ਚੱਲਦੇ ਹਾਂ ਔਰ ਤੁਹਾਨੂੰ ਕਿਚਨ ਪਹਿਲਾਂ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਬੱਚੇ ਤਿਆਰੀ ਕਰ ਰਹੇ ਨੇ। ਸੋ ਬਿਲਕੁਲ ਇੱਕ ਜੋ ਸਕਿੱਲ ਹੈ ਇਹ ਬੱਚਿਆਂ ਨੂੰ ਜਿਸ ਤਰ੍ਹਾਂ ਕਿ ਲਾਈਫ ਲੌਂਗ ਰਹਿੰਦੀ ਵੈ ਇਹ ਚੀਜ਼।
ਐਗਜ਼ੈਕਟਲੀ, ਕਿਉਂਕਿ ਤੁਹਾਨੂੰ ਪਤਾ ਹੈ ਇਹਦੇ 'ਚ ਇਨ ਹੈਂਡ ਪ੍ਰੈਕਟਿਸ ਰਹਿੰਦੀ ਹੈ ਔਰ ਅੱਜ ਕੱਲ ਦੇ ਟਾਈਮ 'ਚ ਮਾਰਕੀਟ 'ਚ ਸਭ ਤੋਂ ਜ਼ਿਆਦਾ ਡਿਮਾਂਡ ਹੈਗੀ ਹੈ ਸਕਿੱਲਸ ਦੀ। ਬਿਲਕੁਲ, ਜੇ ਬੱਚਾ ਕਿੱਥੇ ਵੀ ਸਰਵਾਈਵ ਕਰਨਾ ਚਾਹੁੰਦਾ ਹੈ ਤੇ ਅੱਜ ਕੱਲ ਐਜੂਕੇਸ਼ਨ ਠੀਕ ਹੈ ਕਿ ਜ਼ਰੂਰੀ ਹੁੰਦੀ ਹੈ, ਬਟ ਉਹਦੇ ਨਾਲ ਅਗਰ ਬੱਚੇ ਨੂੰ ਹੱਥ ਦਾ ਕੰਮ ਆਉਂਦਾ ਹੈ ਤੇ ਡੈਫੀਨੇਟਲੀ ਉਹ ਉਹਦੇ ਅਕੋਰਡਿੰਗ ਅਰਨਿੰਗ ਕਰ ਸਕਦਾ ਹੈ।
ਕਾਫੀ ਜ਼ਿਆਦਾ ਜੋ ਤੇਜ਼ ਤੇਜ਼ ਵਰਕ ਕਰ ਰਹੇ ਨੇ ਕਿਉਂਕਿ ਕੰਪੀਟੀਸ਼ਨ ਹੈ ਔਰ ਪ੍ਰੈਸ਼ਰ ਵੀ ਜ਼ਰੂਰ ਬੱਚਿਆਂ ਤੇ।
ਬਿਲਕੁਲ, ਆਈਏ ਮੈਂ ਤੁਹਾਨੂੰ ਅੱਜ ਮਿਲਵਾਉਂਦੀ ਹਾਂ युवराज जी। ये हमारे युवराज स्टूडेंट्स हैं जो NFCI में कोर्स कर रहे हैं 1 ईयर का। आज इन्होंने फर्स्ट राउंड क्लियर करके सेकंड राउंड में पार्टिसिपेट किया है। तो थोड़ा सा बताइए आप अपनी डिश के बारे में। युवराज, आप क्या बना रहे हैं आज?
मैम, मैं जयपुरी बिरयानी बना रहा हूँ, साथ में फिरनी बना रहा हूँ जी, और साथ में एक टच देने के लिए स्मोकी रायता बना रहा हूँ जी।
फर्स्ट राउंड में आपने क्या बनाया था और कैसे सिलेक्ट हुए आप?
फर्स्ट राउंड में जी मैंने बनाई थी मेथी की पूड़ी, आलू की सब्जी बनाई थी जी, पेठे की सब्जी बनाई थी, साथ में कॉम्प्लीमेंट्री जैगरी शॉर्ट बॉल्स बनाई थी मैंने जी, तो वो जजेस को काफ़ी पसंद आई थी।
और इसके बाद क्या लग रहा है कि अब आगे और जा पाओगे?
सर, मैं थर्ड राउंड तक जाऊंगा जी, क्लियर होके आऊँगा।
ਸੋ ਬਿਲਕੁਲ ਕੌਨਫੀਡੈਂਸ ਵੀ ਦੇਖ ਸਕਦੇ ਹਾਂ ਔਰ ਦੇਖ ਸਕਦੇ ਹੋ ਕਿ ਕਿਚਨ ਦੇ ਵਿੱਚ ਇਸ ਵਕਤ ਬੱਚੇ ਨੇ, ਸਟੂਡੈਂਟਸ ਨੇ ਜੋ ਇੱਥੇ ਵਰਕ ਕਰ ਰਹੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਜੋ ਡਿਸ਼ਸ ਬਣਾ ਰਹੇ ਨੇ। ਕੰਪੀਟੀਸ਼ਨ ਹੈ ਬਿਲਕੁਲ ਇੱਕ ਤੋਂ ਵੱਧ ਕੇ ਇੱਕ ਬਿਲਕੁਲ ਜੋ ਹੁੰਦੇ ਨੇ। ਸੋ ਮੈਮ, ਜਿਸ ਤਰ੍ਹਾਂ ਕਿ ਅਲੱਗ-ਅਲੱਗ ਡਿਸ਼ਸ ਬਣਾ ਰਹੇ ਨੇ, ਕੋਈ ਪਾਰਟਿਕੂਲਰ ਥੀਮ ਹੈ ਇਸ ਵਾਰ?
ਬਿਲਕੁਲ, ਰਾਈਸ ਦੀ ਥੀਮ ਹੈ। ਬੱਚਿਆਂ ਨੂੰ ਰਾਈਸ ਨਾਲ ਹੀ ਬਣਾਉਣਾ ਹੈ। ਜੋ ਵੀ ਅੱਜ ਚੀਜ਼ ਬਣਾਉਣੀ ਹੈ, ਉਹ ਬੱਚਿਆਂ ਨੇ ਰਾਈਸ ਯੂਜ਼ ਕਰਕੇ ਹੀ ਬਣਾਉਣੀ ਹੈ।
ਜਿਸ ਤਰ੍ਹਾਂ ਕਿ ਰਾਈਸ ਦੇ ਨਾਲ ਜਿਸ ਤਰ੍ਹਾਂ ਕੋਈ ਮਿੱਠੀ ਚੀਜ਼ ਵੀ ਹੋ ਸਕਦੀ ਹੈ ਜਾਂ ਫਿਰ ਕੁਝ ਵੀ ਹੋ ਸਕਦਾ।
ਕੁਝ ਵੀ ਐਡ ਆਨ ਕਰ ਸਕਦੇ ਨੇ ਸਟੂਡੈਂਟ। ਜਿਵੇਂ ਹੁਣ ਇਹ ਸਟੂਡੈਂਟਸ ਨੇ, ਗੁਰਪ੍ਰੀਤ ਸਿੰਘ ਹੈ, ਇਹਨਾਂ ਨੇ ਨਾਨ ਵੈਜ ਦੇ ਨਾਲ ਡਿਸ਼ ਪ੍ਰੈਜ਼ੈਂਟ ਕਰਨੀ ਹੈ ਆਪਣੀ ਤੇ ਅਸੀਂ ਅੱਜ ਗੁਰਪ੍ਰੀਤ ਨਾਲ ਗੱਲ ਕਰਦੇ ਹਾਂ। ਗੁਰਪ੍ਰੀਤ।
ਜੀ ਸਰ, ਕੀ ਬਣਾ ਰਹੇ ਹੋ ਤੁਸੀਂ, ਪਹਿਲਾਂ ਜ਼ਰੂਰ ਦੱਸੋ ਜੀ।
ਸਰ, ਅੱਜ ਅਸੀਂ ਚਿਕਨ ਰਸਮ ਬਣਾ ਰਹੇ ਹਾਂ ਵਿਦ ਟੋਮੈਟੋ ਰਾਈਸ।
ਜੀ, ਸੋ ਤੁਸੀਂ ਸੈਕੰਡ ਰਾਊਂਡ 'ਚ ਪਹੁੰਚੇ ਹੋ, ਫਸਟ ਰਾਊਂਡ ਕਿੱਦਾਂ ਦਾ ਰਿਹਾ, ਕੀ ਬਣਾਇਆ ਸੀ?
ਫਰਸਟ ਰਾਊਂਡ ਨਾਲੋਂ ਸੈਕੰਡ ਰਾਊਂਡ ਬਹੁਤ ਜ਼ਿਆਦਾ ਡਿਫਿਕਲਟ ਹੈ, ਕਿਉਂਕਿ 43 ਬੱਚਿਆਂ 'ਚੋਂ ਸਿਰਫ 6 ਬੱਚੇ ਅੱਗੇ ਲੈ ਕੇ ਜਾਣੇ ਇਹਨਾਂ ਨੇ ਤੇ ਬਹੁਤ ਜ਼ਿਆਦਾ ਕੰਪੀਟੀਸ਼ਨ ਹਾਰਡ ਹੈ ਇਸ ਟਾਈਮ। ਤੇ ਇਸ ਟਾਈਮ ਬਸ ਜ਼ੋਰ ਆਹੀ ਲੱਗਾ ਹੋਇਆ ਕਿ ਆਪਾਂ ਸੈਕੰਡ ਤੋਂ ਥਰਡ ਰਾਊਂਡ 'ਚ ਜਾਈਏ।
ਸੋ ਬਿਲਕੁਲ ਕੰਪੀਟੀਸ਼ਨ ਜੋ ਕੋਈ ਬਹੁਤ ਟਫ ਚੱਲ ਰਿਹਾ ਪਿਆ ਵਾ ਔਰ ਜੋ ਬੱਚਿਆਂ ਨੇ ਤਿਆਰ ਵੀ ਕਰ ਲਿਆ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਕੀ ਕੁਝ ਬੱਚਿਆਂ ਨੇ ਬਣਾਇਆ ਵਾ, ਯਾਨੀ ਕਿ ਜੋ ਡਿਸ਼ਿਜ਼ ਹੈ ਪ੍ਰੋਪਰ ਪ੍ਰਿਪੇਅਰ ਹੋ ਚੁੱਕੀਆਂ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਜੀ ਮੈਮ।
ਮੇਨ ਚੀਜ਼ ਹੈ ਸਰ ਕਿ ਜਿਹੜੀ ਵੀ ਬੱਚੇ ਅੱਜ ਡਿਸ਼ ਬਣਾ ਰਹੇ ਨੇ, ਉਹਦੇ ਵਿੱਚ ਬੱਚਿਆਂ ਨੇ ਇੱਕ ਹੀ ਪੋਟ ਯੂਜ਼ ਕਰਨਾ ਹੈ। ਲਾਈਕ ਜਿੱਦਾਂ ਕਿ ਅਗਰ ਇੱਕ ਹੀ ਫਰਾਈ ਪੈਨ ਯੂਜ਼ ਕਰ ਰਹੇ ਨੇ ਤੇ ਉਹਦੇ 'ਚ ਹੀ ਬਣਾਉਣਾ ਹੈ ਬੱਚਿਆਂ ਨੇ ਅੱਜ।
ਯਾਨੀ ਕਿ ਡਿਫਿਕਲਟੀ ਹੋਰ ਜ਼ਿਆਦਾ ਵਧਾਇਆ ਗਿਆ।
ਸਰ, ਇੱਕ ਚੈਲੰਜ ਦਿੱਤਾ ਗਿਆ ਹੈ, ਤਾਂ ਹੀ ਇਹਦਾ ਨਾਮ ਰੱਖਿਆ ਗਿਆ NCC challenge ਜੀ।
ਸੋ ਇਹ ਚੈਲੰਜ ਹੈ ਜੋ ਕਿ ਡਿਫਿਕਲਟੀ ਲੈਵਲ 2 ਦੇ ਵਿੱਚ ਵੱਧਦੀ ਹੋਈ ਦਿਖਾਈ ਦੇ ਰਹੀ, ਕਿਉਂਕਿ ਇੱਕ ਹੀ ਪੈਨ ਦੇ ਵਿੱਚ ਜੋ ਕਿ ਜਿਸ ਨੂੰ ਯੂਜ਼ ਕਰਨਾ ਵਾ ਔਰ ਉਸ ਤੋਂ ਇਲਾਵਾ ਯੂਜ਼ ਨਹੀਂ ਕਰ ਸਕਦੇ। ਸੋ ਮੈਮ, ਜੋ ਬੱਚਿਆਂ ਨੇ ਜਿਸ ਤਰ੍ਹਾਂ ਕਿ ਪਲੇਟਿੰਗ ਕਰ ਲਿੱਤੀ ਹੈ, ਕਿ ਆਪਾਂ ਉਹਨਾਂ ਨੂੰ ਦੇਖ ਸਕਦੇ ਹਾਂ ਜੀ ਇਸ ਟਾਈਮ। ਸੋ ਇਸ ਵਕਤ NFCI ਦੇ ਸਟੂਡੈਂਟਸ ਦੇ ਵੱਲੋਂ ਕੀ ਬਣਾਇਆ ਗਿਆ ਹੈ, ਪਲੇਟਿੰਗ ਕਿਸ ਤਰ੍ਹਾਂ ਕੀਤੀ ਗਈ ਹੈ, ਇੱਕ ਵਾਰ ਦੇਖ ਸਕਦੇ ਹੋ ਕਿ ਕਿੰਨੇ ਜੋ ਖੂਬਸੂਰਤ ਤਰੀਕੇ ਦੇ ਨਾਲ, ਯਾਨੀ ਕਿ ਜੋ ਅੱਖਾਂ ਨੂੰ ਭਾ ਰਿਹਾ ਹੈ ਉਹ ਸਵਾਦ ਜ਼ਰੂਰ ਹੋਵੇਗਾ। ਔਰ ਜੋ ਜੱਜਿਸ ਨੇ ਇਸ ਵਕਤ ਜੋ ਫੂਡ ਨੂੰ ਟੇਸਟ ਕਰ ਰਹੇ ਨੇ, ਉਸ ਨੂੰ ਜੋ ਕਿ ਗ੍ਰੇਡਸ ਦੇ ਰਹੇ ਨੇ, ਨੰਬਰਿੰਗ ਦੇ ਰਹੇ ਨੇ ਔਰ ਜੱਜਿਸ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕੰਪੀਟੀਸ਼ਨ ਬੱਚਿਆਂ ਦੇ ਵੱਲੋਂ, ਜੋ ਸਟੂਡੈਂਟਸ ਦੇ ਵੱਲੋਂ ਜੋ ਵਿੱਚ ਇਨਕਲੂਡ ਕੀਤੀਆਂ ਜਾ ਰਹੀਆਂ ਨੇ, ਵੈਰਾਈਟੀ ਜੋ ਰਾਈਸ ਨੂੰ ਲੈ ਕੇ ਤਿਆਰ ਕੀਤੀ ਜਾ ਰਹੀ ਹੈ, ਕਿਵੇਂ ਦੀ ਲੱਗ ਰਹੀ ਹੈ? जी सर, जो ये सारा आप देख रहे हो, आप जज कर रहे हो, तो कैसा लग रहा है स्टूडेंट्स की तरफ से जो बना रहे हैं, वैरायटी जो राइस को लेकर जो अलग अलग चीज़ें बनाई जा रही हैं, तो कैसा कंपटीशन टफ चल रहा है?
कंपटीशन वाकई टफ है। जो हम लोगों ने लास्ट टाइम आए थे और फिर हम लोगों ने जो 42 स्टूडेंट्स सिलेक्ट किए थे, तो मतलब जिस तरीके से उन लोगों ने डिशेस बनाई है, लगता है कि हम लोगों ने राइट स्टूडेंट्स चूज़ किए है, तो क्योंकि वेरिएशंस, फ्लेवर में वेरिएशंस, यूनिक थॉट्स, बाद में अलग अलग क्यूजीन के डिशेस लाना, बनाना एंड वन पॉट कुकिंग था, तो प्री प्रैक्टिस करके, तैयारी करके आके फिर उन्होंने प्रेजेंट किए, तो बहुत अच्छा है।
Some good unique flavors coming up together, but then very nice, good efforts from the team.
जी, जैसे कि आप जब स्टूडेंट्स आपके पास आते हैं तो आप किन किन चीज़ों को देखकर, जैसे ग्रेड्स, क्या क्या चीज़ें हैं जो नोट की जाती है इसमें?
सो फ्लेवर है सबसे बढ़िया तो, क्योंकि स्टूडेंट्स I guess, हालांकि ज़्यादा टाइम नहीं हुआ स्टूडेंट्स को, सिर्फ 3-4 महीने हुए हैं, बट then still उनके फ्लेवर्स कैसे उभर के आते हैं, फिर वो क्या कॉम्बिनेशंस यूज़ कर रहे हैं खाने में कि अलग टेक्सचर्स, अलग कलर्स, अलग फ्लेवर्स, क्या क्यूजिन, अलग क्यूजिन एक साथ लाके कैसे वो खाना प्रेजेंट करने की कोशिश कर रहे हैं, या फिर उनका यूनिक थॉट प्रोसेस क्या है, जो प्रेजेंटेशन का अलग तरीका क्या है, वो सब चीज़ें ओवरऑल देख के हम लोग चूज़ कर रहे हैं।
ਤੋ ਦੇਖ ਸਕਦੇ ਹੋ ਤੁਸੀਂ ਕਿ ਪ੍ਰੈਜੈਂਟੇਸ਼ਨ ਹੈ ਔਰ ਜੋ ਕਿਸ ਤਰ੍ਹਾਂ ਕੀ ਜੋ ਹਰ ਇੱਕ ਚੀਜ਼, ਛੋਟੀ ਛੋਟੀ ਚੀਜ਼ ਜੋ ਧਿਆਨ ਦੇ ਵਿੱਚ ਰੱਖੀ ਜਾਂਦੀ ਹੈ, ਉਸ ਨੂੰ ਦੇਖਦਿਆਂ ਹੋਇਆਂ ਹੀ ਗ੍ਰੇਡਿੰਗ ਕੀਤੀ ਜਾ ਰਹੀ ਹੈ। ਕੰਪੀਟੀਸ਼ਨ ਹੈ ਜੋ ਕਿ ਲੈਵਲ 2 ਦੇ ਵਿੱਚ ਪਹੁੰਚ ਚੁੱਕਿਆ ਔਰ ਕਾਫੀ ਜ਼ਿਆਦਾ ਟਫ ਹੋ ਚੁੱਕਿਆ ਵਾ। ਔਰ ਇਸ ਦੇ ਵਿੱਚ ਜੋ ਕਿ ਇਸ ਵਕਤ ਜੋ ਰਾਈਸ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਜੋ ਕਿ ਡਿਸ਼ਿਜ਼ ਹੈ ਬਣਾਉਣੀਆਂ ਨੇ। ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਈਨਐਪਲ ਦਾ ਇਸਤੇਮਾਲ ਕੀਤਾ ਜਾ ਰਿਹਾ ਵਾ, ਯਾਨੀ ਕਿ ਜੋ ਕੰਬੀਨੇਸ਼ਨ ਕੀਤਾ ਗਿਆ ਵਾ ਔਰ ਕੰਪੀਟੀਸ਼ਨ ਦਾ ਲੈਵਲ ਇਸ ਤਰ੍ਹਾਂ ਚੈੱਕ ਕੀਤਾ ਜਾ ਸਕਦਾ ਕਿ ਕਿੰਨਾ ਜ਼ਿਆਦਾ ਜੋ ਕਿ ਵਧਿਆ ਵਾ ਔਰ ਅੱਗੇ ਅੱਗੇ ਜੋ ਕਿ ਯਾਨੀ ਕਿ ਲੈਵਲ 3 ਤੱਕ ਇਹ ਹੋਰ ਵੀ ਵਾਧਾ ਹੋਇਆ ਦੇਖਿਆ ਜਾਵੇਗਾ। ਔਰ ਤੁਸੀਂ ਦੇਖ ਸਕਦੇ ਹੋ ਕਿ ਜੋ ਇੰਸਟੀਚਿਊਟ ਦੇ ਵਿੱਚ ਇਸ ਵਕਤ ਸਟੂਡੈਂਟਸ ਦੇ ਵੱਲੋਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜੋ ਇਹ ਜੋ ਪੂਰਾ ਮਾਹੌਲ ਹੈ ਇਸ ਵਕਤ, ਜੋ ਮਿਹਨਤ ਹੈ ਜੋ ਸਟੂਡੈਂਟਸ ਵੱਲੋਂ ਬਹੁਤ ਜ਼ਿਆਦਾ ਕੀਤੀ ਜਾ ਰਹੀ, ਕਿਉਂਕਿ ਕੰਪੀਟੀਸ਼ਨ ਹੈ ਇਸ ਦੇ ਵਿੱਚ ਜੋ ਕਿ 43 ਬੱਚੇ ਨੇ ਜੋ ਕਿ ਇੱਥੇ ਪਹੁੰਚੇ ਨੇ। ਇਸ ਤੋਂ ਬਾਅਦ ਜੋ ਕਿ ਅੱਗੇ ਜਿਹੜੇ ਜਾਣਗੇ ਉਹ ਬਹੁਤ ਘੱਟ ਜਾਣਗੇ, ਯਾਨੀ ਕਿ ਲਗਭਗ 6-7 ਬੱਚੇ ਹੀ ਹੈ ਜੋ ਅਗਲੇ ਰਾਊਂਡ ਦੇ ਵਿੱਚ ਜਾਣਗੇ ਔਰ ਉਹਨਾਂ ਚੋਂ ਜੋ ਫਾਈਨਲਿਸਟ ਹੈ ਸਿਲੈਕਟ ਕੀਤੇ ਜਾਣਗੇ। ਔਰ ਹੋਰ ਵੀ ਤੁਹਾਨੂੰ ਜੋ ਇਸ ਇੰਸਟੀਚਿਊਟ ਦਾ ਟੂਰ ਦਿਖਾਉਂਦੇ ਆ, ਇੰਸਟੀਚਿਊਟ ਦੇ ਬਾਰੇ ਜੋ ਕਿ ਕੰਪੀਟੀਸ਼ਨ ਦੇ ਬਾਰੇ ਤੁਹਾਡੇ ਨਾਲ ਜੋ ਜਾਣਕਾਰੀ ਹੈ ਸਾਂਝੀ ਕਰ ਰਹੇ ਹਾਂ। ਸੋ ਇਸ ਵਕਤ ਸਾਡੇ ਨਾਲ ਜਸਪ੍ਰੀਤ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਵੈਂਟ ਦੇ ਬਾਰੇ ਜੋ ਜਾਣਕਾਰੀ ਹਾਸਲ ਕਰਦੇ ਹਾਂ। ਜੀ ਜਸਪ੍ਰੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਅੱਜ ਇਵੈਂਟ ਤੇ ਆਏ ਹੋ NFCI cooking institute ਦੇ ਵਿੱਚ, ਕਿਵੇਂ ਦਾ ਲੱਗ ਰਿਹਾ ਵੈ? ਇਵੈਂਟ ਦੇ ਬਾਰੇ ਥੋੜੀ ਜਾਣਕਾਰੀ ਦਿਓ, ਥੋੜਾ ਆਪਣੇ ਬਾਰੇ ਵੀ ਦੱਸੋ।
ਸਰ, ਮੈਂ ਅੱਜ ਇੱਥੇ ਆਪਣੀ ਕੇਕ ਆਰਟ ਗੈਲਰੀ ਵੱਲੋਂ NCC round 2 ਵਿੱਚ ਆਇਆ, ਜਿੱਥੇ ਕਿ ਮੈਂ ਦੇਖ ਪਾ ਰਿਹਾ ਕਿ ਨਵੀਂ ਜਨਰੇਸ਼ਨ ਬਹੁਤ ਹੀ ਯੂਨੀਕ ਤਰੀਕੇ ਨਾਲ ਐਫਰਟਸ ਕਰ ਰਹੀ ਹੈ ਬੇਕਿੰਗ ਦੇ ਵਿੱਚ, ਜੋ ਕਿ ਬਹੁਤ ਹੀ ਵਧੀਆ ਸਕੋਪ ਹੈ। ਇੱਕ 'ਚ ਬਹੁਤ ਵਧੀਆ ਸਕੋਪ ਹੈ ਕਿ ਲੋਕ ਬਾਹਰ ਜਾਣਾ ਛੱਡ ਕੇ ਇੰਡੀਆ ਵਿੱਚ ਕੁਕਿੰਗ ਸਿੱਖ ਰਹੇ ਨੇ ਤੇ ਇੰਡੀਆ ਵਿੱਚ ਰਹਿਣਾ ਚਾਹੁੰਦੇ ਨੇ। ਮੈਂ ਆਪਣੀ ਕੇਕ ਆਰਟ ਗੈਲਰੀ ਲੈ ਕੇ ਆਇਆ ਤਾਂ ਕਿ ਮੈਂ ਬੱਚਿਆਂ ਨੂੰ ਨਵੇਂ ਨਵੇਂ ਫੀਚਰਸ ਦੱਸ ਸਕਾਂ, ਨਵੇਂ ਨਵੇਂ ਇਨੋਵੇਸ਼ਨ ਦੇ ਸਕਾਂ ਤੇ ਉਹ ਉਸ ਤਰੀਕੇ ਨਾਲ ਹੋਰ ਐਫਰਟਸ ਕਰਕੇ ਹੋਰ ਵਧੀਆ ਕੁਝ ਇਨੋਵੇਟਿਵ ਬਣਾ ਸਕਣ। ਬਹੁਤ ਹੀ ਮੈਨੂੰ ਵਧੀਆ ਲੱਗ ਰਿਹਾ, ਇੱਥੇ ਬੱਚੇ ਬਹੁਤ ਐਫਰਟਸ ਕਰ ਰਹੇ ਆ, ਬਹੁਤ ਵਧੀਆ ਚੀਜ਼ ਹੈ। NFCI ਵੱਲੋਂ ਬਹੁਤ ਹੀ ਵਧੀਆ ਉਪਰਾਲਾ ਹੈ। NCC ਦੇ ਸੈਕਿੰਡ ਰਾਊਂਡ ਤੇ ਅਸੀਂ ਅੱਜ ਇੱਥੇ ਪਹੁੰਚੇ ਹਾਂ।
ਸੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਵਿਦੇਸ਼ਾਂ ਦੇ ਵਿੱਚ ਜਾਣ ਦਾ ਰੁਝਾਨ ਹੈ ਔਰ ਇਹ ਇੱਕ ਅਜਿਹੀ ਚੀਜ਼ ਹੈ, ਜੇਕਰ ਵਿਦੇਸ਼ਾਂ 'ਚ ਵੀ ਜਾਣਾ ਹੋਵੇ ਜਾਂ ਇੱਥੇ ਵੀ ਰਹਿਣਾ ਹੋਵੇ, ਇਹ ਹੱਥ ਦੀ ਕਲਾ ਵੇ, ਕੋਈ ਖੋਹ ਨਹੀਂ ਸਕਦਾ ਜੀ।
ਬਿਲਕੁਲ, ਇਹ ਸਿਰਫ ਇੱਕ ਆਪਣੇ ਹੱਥ ਦੀ ਕਲਾ ਹੈ। ਅਸੀਂ ਇੱਥੇ ਰਹਿਣਾ, ਬਾਹਰ ਜਾਣਾ, ਉਹ ਕੁਛ ਨਹੀਂ ਆਪਾਂ ਦੱਸ ਸਕਦੇ, ਬਟ ਹੱਥ ਦੀ ਕਲਾ ਕੋਈ ਖੋ ਨਹੀਂ ਸਕਦਾ। ਤੇ ਬਹੁਤ ਹੀ ਵਧੀਆ ਉਪਰਾਲਾ ਕਰਦੇ NFCI ਵਾਲੇ। ਮੈਨੂੰ ਤੇ ਬਹੁਤ ਵਧੀਆ ਲੱਗਿਆ ਇੱਥੇ ਅੱਜ ਇਹ ਸਭ ਕੁਝ ਦੇਖ ਕੇ।
ਜੀ। ਸੋ ਬਿਲਕੁਲ ਜਿਸ ਤਰ੍ਹਾਂ ਗੱਲ ਕੀਤੀ ਹੈ ਜਸਪ੍ਰੀਤ ਸਿੰਘ ਜੀ ਨਾਲ ਔਰ ਬਹੁਤ ਅੱਛਾ ਜੋ ਉਹਨਾਂ ਨੂੰ ਵੀ ਲੱਗਿਆ, ਕਿਉਂਕਿ ਜੋ ਕੁਕਿੰਗ ਹੈ ਇੱਕ ਹੱਥ ਦੀ ਕਲਾ ਵਾ, ਇੱਕ ਤੁਹਾਡਾ ਉਹ ਚੀਜ਼ ਹੈ ਜੋ ਤੁਹਾਡੇ ਨਾਲ ਮਰਦੇ ਦਮ ਤੱਕ ਤੁਹਾਡਾ ਸਾਥ ਦੇਵੇਗੀ। ਇੱਕ ਅਜਿਹੀ ਚੀਜ਼ ਹੈ ਜੋ ਤੁਹਾਨੂੰ ਕਦੇ ਵੀ ਭੁੱਖਾ ਨਹੀਂ ਮਰਨ ਦੇਵੇਗੀ, ਯਾਨੀ ਕਿ ਤੁਸੀਂ ਇਸ ਨੂੰ ਵਿਵਸਾਏ ਦੇ ਲਈ ਵੀ ਅਪਣਾ ਸਕਦੇ ਹੋ, ਆਪਣੇ ਕਿੱਤਾ ਵੀ ਬਣਾ ਸਕਦੇ ਹੋ ਅਤੇ ਤੁਹਾਡੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਤਾਂ ਇਹ ਸਾਥ ਜ਼ਰੂਰ ਰਹਿੰਦੀ ਹੈ। ਸੋ ਬਿਲਕੁਲ NFCI ਦੇ ਵਿੱਚ ਸਟੂਡੈਂਟਸ ਨੂੰ ਪ੍ਰਿਪੇਅਰ ਕੀਤਾ ਜਾਂਦਾ ਵਾ ਇੱਕ ਵਧੀਆ ਫਿਊਚਰ ਦੇ ਲਈ ਔਰ ਜੋ ਇਸ ਵਕਤ ਦੇਖ ਸਕਦੇ ਹੋ ਕਿ ਕੰਪੀਟੀਸ਼ਨ ਚੱਲਦਾ ਪਿਆ ਵਾ। ਜਸਪ੍ਰੀਤ ਸਿੰਘ ਜੀ ਨਾਲ ਗੱਲਬਾਤ ਕੀਤੀ, ਬਹੁਤ ਅੱਛਾ ਲੱਗਿਆ ਔਰ ਕੰਪੀਟੀਸ਼ਨ ਇਸ ਵਕਤ ਚੱਲਦਾ ਪਿਆ ਵਾ ਔਰ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਨੇ ਬੱਚਿਆਂ ਦੇ ਵੱਲੋਂ ਬਣਾਈਆਂ ਗਈਆਂ ਨੇ ਔਰ ਜੋ ਦੇਖ ਸਕਦੇ ਹੋ ਕਿ ਵੈਰਾਈਟੀ ਹੈ ਜੋ ਰਾਈਸ ਨੂੰ ਲੈ ਕੇ, ਰਾਈਸ ਨੂੰ ਯਾਨੀ ਕਿ ਐਡ ਕਰਕੇ ਹੀ ਚੀਜ਼ ਨੂੰ ਬਣਾਉਣਾ, ਜੋ ਕਿ ਟਾਸਕ ਨੂੰ ਬਹੁਤ ਜੋ ਅੱਛਾ ਬਣਾਉਂਦਾ ਵਾ। ਸੋ ਬਿਲਕੁਲ ਜੋ ਗੱਲਬਾਤ ਕਰਦੇ ਹਾਂ, ਇੱਕ ਵਾਰ ਜ਼ਰੂਰ ਜਾਣਾਂਗੇ ਕਿ ਜੱਜਿਸ ਕੌਣ ਕੌਣ ਆਏ ਹੋਏ ਨੇ। ਜੀ ਮੈਮ, ਜੱਜਿਸ ਬੈਠੇ ਨੇ ਜਿਸ ਤਰ੍ਹਾਂ, ਥੋੜਾ ਜੱਜਿਸ ਬਾਰੇ ਵੀ ਜ਼ਰੂਰ ਦੱਸਿਓ ਜੀ।
ਜੀ ਸਰ, ਅੱਜ ਸਾਡੇ ਕੋਲ ਜਿਹੜੇ ਨੇ ਚਾਰ ਐਜ਼ ਅ ਗੈਸਟ ਜੋ ਹੈ ਜੱਜਿਸ ਆਏ ਹੋਏ ਨੇ ਨਾਲ। ਤੇ ਫਸਟ ਆਫ ਆਲ ਅਗਰ ਮੈਂ ਗੱਲ ਕਰਾਂ, ਆਪਣੇ ਕੋਲ ਜਿਹੜੇ ਜੱਜ ਆਏ ਨੇ ਉਹ ਸ਼ੈਫ ਸ਼ਾਂਤਨੂ ਰੋਏ ਆਏ ਨੇ, ਠੀਕ ਹੈ। ਸੈਕੰਡ ਜੱਜ ਦੀ ਜੇਕਰ ਮੈਂ ਗੱਲ ਕਰਾਂ, ਮਿਸਟਰ MK Mishra ਆਏ ਨੇ, ਜੋ ਕਿ ਟੂ ਸ਼ੈਫਸ ਕੈਫੇ ਦੇ ਜਨਰਲ ਮੈਨੇਜਰ ਨੇ। ਥਰਡ ਜੋ ਸ਼ੈਫ ਨੇ ਆਪਣੇ ਕੋਲ, ਉਹ ਆਪਣੇ ਕੋਲ ਮਿਸਟਰ ਕਿਸ਼ੋਰ ਬੁਰਾਦੇ ਆਏ ਹੋਏ ਨੇ, ਠੀਕ ਹੈ। ਉਸ ਤੋਂ ਇਲਾਵਾ ਆਪਣੇ ਕੋਲ ਅੱਜ ਇੱਕ ਫੂਡ ਵਲੌਗਰ, ਜੋ ਕਿ ਫੂਡ ਮਹਿਕਮਾ ਤੁਸੀਂ ਸੁਣਿਆ ਹੋਏਗਾ, ਇੱਕ ਨਾਮ ਕਾਫੀ ਪ੍ਰਸਿੱਧ ਹੈ, ਤੇ ਉਹਨਾਂ ਦੇ ਵਲੌਗਰ ਆਏ ਹੋਏ ਨੇ ਐਜ਼ ਅ ਜੱਜ, ਠੀਕ ਹੈ। ਅਸੀਂ ਤੁਹਾਨੂੰ ਉਹਨਾਂ ਦੇ ਕਲਿੱਪ ਵੀ ਦਿਖਾ ਦਿੰਦੇ ਹਾਂ। ਸ਼ੈਫ ਜੋ ਹੈ ਜਜਿੰਗ ਕਰ ਰਹੇ ਹੈ ਸਟੂਡੈਂਟਸ ਤੇ ਜਿਹੜੇ ਹੈ ਮਾਰਕਸ ਵਗੈਰਾ ਉਹਦੇ ਅਕੋਰਡਿੰਗ ਉਹ ਦਿੰਦੇ ਨੇ, ਕਿਵੇਂ ਪ੍ਰੈਜ਼ੈਂਟ ਕਰ ਰਹੇ ਨੇ ਸਟੂਡੈਂਟ, ਓਵਰਆਲ ਉਹਨਾਂ ਦਾ ਟੇਸਟ ਕੀ ਹੈ ਡਿਸ਼ ਦਾ, ਹੈ ਨਾ, ਸਾਰੇ ਮਾਰਕਸ ਜਿਹੜੇ ਨੇ ਉਹ ਕੈਲਕੂਲੇਟ ਹੋ ਰਹੇ ਨੇ ਉਹਨਾਂ ਦੇ।
ਤੋ ਜਿਸ ਤਰ੍ਹਾਂ ਕਿ ਹੁਣ ਇਹ ਕੰਪੀਟੀਸ਼ਨ ਹੈ, ਇਸ ਤੋਂ ਬਾਅਦ ਅੱਗੇ ਥਰਡ ਰਾਊਂਡ ਹੈ, ਇਹ ਉਸ ਤੋਂ ਬਾਅਦ ਵੀ ਰਾਊਂਡ ਹੋਵੇਗਾ ਜਾਂ ਕਿ ਫਿਰ ਥਰਡ ਰਾਊਂਡ ਹੈ ਜੋ ਫਾਈਨਲ ਰਾਊਂਡ ਰਹਿਣ ਵਾਲਾ?
ਸਰ, ਥਰਡ ਰਾਊਂਡ ਦੀ ਜੇ ਮੈਂ ਗੱਲ ਕਰਾਂ, ਥਰਡ ਆਪਣਾ ਇੱਕ ਫਾਈਨਲਾਈਜ਼ ਜਿਹੜਾ ਹੈ ਇੱਕ ਸਟੇਜ ਆ ਜਾਂਦੀ ਹੈ ਸਟੂਡੈਂਟਸ ਦਾ, ਫਾਈਨਲ ਰਾਊਂਡ ਹੈ ਥਰਡ ਰਾਊਂਡ। ਹੁਣ ਅੱਜ ਜੇ ਮੈਂ ਗੱਲ ਕਰਾਂ ਸਟੂਡੈਂਟਸ ਦੀ, ਸਾਰੇ ਹੀ ਕੈਂਪਸਸ ਦੇ ਵਿੱਚ, ਕਿਉਂਕਿ ਇਹ ਕਲਨਰੀ ਚੈਲੰਜ ਜਿਹੜਾ ਚੱਲ ਰਿਹਾ ਹੈ, ਸਾਡੇ ਕੈਂਪਸ ਦੇ ਵਿੱਚ ਜਿਵੇਂ ਫਰਸਟ ਰਾਊਂਡ ਦੀ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਉਹਦੇ ਵਿੱਚ 106 ਬੱਚੇ ਜਿਹੜੇ ਸੀਗੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਸੀ। 106 ਬੱਚਿਆਂ ਨੇ ਆਪਸ ਦੇ ਵਿੱਚ ਕੰਪੀਟ ਕਰਕੇ 43 ਬੱਚੇ ਜਿਹੜੇ ਨੇ ਉਹਦੇ ਵਿੱਚ ਸਿਲੈਕਟ ਹੋਏ ਨੇ, ਜੋ ਅੱਜ ਦੇ ਰਾਊਂਡ ਦੇ ਵਿੱਚ ਸੈਕਿੰਡ ਰਾਊਂਡ ਦੇ ਵਿੱਚ ਪਹੁੰਚੇ ਨੇ। ਸੈਕਿੰਡ ਰਾਊਂਡ ਤੋਂ ਬਾਅਦ ਆਪਣਾ ਜੋ ਥਰਡ ਰਾਊਂਡ ਹੋਏਗਾ, ਉਹ ਹੋਏਗਾ ਸਾਇੰਸ ਸਿਟੀ ਦੇ ਵਿੱਚ, ਪੁਸ਼ਪਾ ਗੁਜਰਾਲ ਸਾਇੰਸ ਸਿਟੀ ਦੇ ਵਿੱਚ। ਤੇ ਉਹਦੇ ਵਿੱਚ ਜਿਹੜੇ ਵੀ ਆਪਣੇ ਓਵਰਆਲ ਜਿੰਨੇ 20 ਕੈਂਪਸਸ ਨੇ, ਸਾਰੇ ਕੈਂਪਸਸ ਦੇ ਵਿੱਚ ਜੋ ਜੋ ਸਿਲੈਕਟਡ ਸਟੂਡੈਂਟਸ ਨੇ, ਉਹਨਾਂ ਦੀ ਇੱਕ ਟੀਮ ਰੈਡੀ ਹੋਏਗੀ, ਉੱਥੇ ਜਾਣਗੇ ਤੇ ਅਪਰੋਕਸ 75 72 ਦੇ ਅਰਾਊਂਡ ਜਿਹੜੇ ਸਟੂਡੈਂਟਸ ਉਹ ਥਰਡ ਰਾਊਂਡ ਦੇ ਵਿੱਚ ਪਹੁੰਚਣਗੇ ਜੀ।
ਸੋ ਬਿਲਕੁਲ ਜੋ ਕਿ ਕੰਪੀਟੀਸ਼ਨ ਅੱਗੇ ਅੱਗੇ ਹੋਰ ਵੀ ਟਫ ਹੁੰਦਾ ਜਾਵੇਗਾ ਔਰ ਇਸ ਤੋਂ ਬਾਅਦ ਜੋ ਰਾਊਂਡ ਹੋਵੇਗਾ ਉਹ ਫਾਈਨਲ ਰਾਊਂਡ ਹੋਵੇਗਾ। ਸੋ NFC ਜੋ ਕਿ ਇੰਸਟੀਚਿਊਟ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੇ ਬ੍ਰਾਈਟ ਸਟੂਡੈਂਟਸ ਇੱਥੋਂ ਨਿਕਲੇ ਨੇ ਔਰ ਜੋ ਇਹ ਇੱਕ ਵਾਲ ਬਣਾਈ ਹੋਈ ਹੈ, ਵਾਲ ਆਫ ਫੇਮ ਵੀ ਕਹਿ ਸਕਦੇ ਹਾਂ, ਜਿਸ ਦੇ ਵਿੱਚ ਕਿ ਬੱਚੇ ਹੈ ਜੋ ਸਟੂਡੈਂਟਸ ਹੈ ਜੋ ਜਿਨ੍ਹਾਂ ਨੇ 10ਵੀਂ ਤੋਂ ਬਾਅਦ, 12ਵੀਂ ਤੋਂ ਬਾਅਦ ਇੱਕ ਬ੍ਰਾਈਟ ਫਿਊਚਰ ਦੇ ਲਈ, ਇੱਕ ਵਧੀਆ ਜ਼ਿੰਦਗੀ ਦੇ ਲਈ ਇੱਥੋਂ ਦੀ ਜੋ ਕੁਕਿੰਗ ਸਿੱਖੀ ਵੈ ਔਰ ਅੱਗੇ ਵਧੇ ਨੇ। ਸੋ ਬਿਲਕੁਲ ਮੈਮ, ਕੋਈ ਲਾਸਟ ਦੇ ਵਿੱਚ ਕੋਈ ਮੈਸੇਜ ਜ਼ਰੂਰ ਦੇਣਾ ਚਾਹੋਗੇ?
ਜੀ ਸਰ, ਮੈਂ ਤਾਂ ਫਸਟ ਆਫ ਆਲ ਮੈਂ ਤਾਂ ਆਪਣੇ ਸਟੂਡੈਂਟਸ ਨੂੰ ਇੱਕ ਵਾਰ ਕੰਗ੍ਰੈਚੁਲੇਟ ਜ਼ਰੂਰ ਕਰਾਂਗੀ ਕਿਉਂਕਿ ਉਹ ਸੈਕਿੰਡ ਰਾਊਂਡ ਤੱਕ ਪਹੁੰਚੇ ਨੇ ਤੇ ਇਹ ਵੀ ਮੈਂ ਉਮੀਦ ਕਰਾਂਗੀ ਵੀ ਉਹ ਥਰਡ ਰਾਊਂਡ 'ਚ ਵੀ ਪ੍ਰੋਸੀਡ ਕਰਨ, ਅੱਛਾ ਅੱਛਾ ਪ੍ਰੈਜ਼ੈਂਟ ਕਰਨ। ਤੇ ਜਿੰਨਾ ਵੀ ਅੱਜ ਦਾ ਯੂਥ ਹੈ, ਮੈਂ ਉਹਨਾਂ ਨੂੰ ਇਹੀ ਇੱਕ ਮੈਸੇਜ ਕਨਵੇ ਕਰਾਂਗੀ ਕਿ ਹਮੇਸ਼ਾ ਆਪਣਾ ਜੋ ਵੀ ਡ੍ਰੀਮ ਲੈ ਕੇ ਚੱਲਦੇ ਨੇ, ਜਿਹੜਾ ਵੀ ਉਹਨਾਂ ਨੇ ਪ੍ਰੋਫੈਸ਼ਨ ਚੂਜ਼ ਕਰਨਾ ਹੈ, ਹਮੇਸ਼ਾ ਆਪਣੇ ਇੰਟਰਸਟ ਦੇ ਹਿਸਾਬ ਨਾਲ ਚੂਜ਼ ਕਰਨ, ਹੈ ਨਾ, ਚਾਹੇ ਉਹ ਕਲਨਰੀ ਸਕਿੱਲਸ ਹੋਣ, ਕੋਈ ਵੀ ਹੋਰ ਪ੍ਰੋਫੈਸ਼ਨ ਹੋਵੇ, ਹਮੇਸ਼ਾ ਉਹ ਪ੍ਰੋਫੈਸ਼ਨ ਦੇ ਵਿੱਚ ਜਾਣ ਜਿਨ੍ਹਾਂ ਦਾ ਉਹਨਾਂ ਨੂੰ ਸਕਿੱਲਸ ਦਾ ਬੈਨੀਫਿਟ ਹੋਵੇ ਜੀ।
ਸੋ ਅੱਜ NFCI institute ਦੇ ਵਿੱਚ ਜੋ ਜੱਜਿਸ ਨੇ, ਜੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਾਂਗੇ ਕਿਵੇਂ ਦਾ ਲੱਗ ਰਿਹਾ ਵਾ ਉਹਨਾਂ ਨੂੰ ਇੱਥੇ ਆ ਕੇ ਔਰ ਜੋ ਇਵੈਂਟ ਦੇ ਬਾਰੇ ਵੀ ਥੋੜ੍ਹੀ ਬਹੁਤੀ ਜਾਣਕਾਰੀ ਹੈ ਜ਼ਰੂਰ ਲਵਾਂਗੇ। ਜੀ ਸਰ, ਕਿਵੇਂ ਲੱਗ ਰਿਹਾ ਵਾ, ਜੋ ਸਟੂਡੈਂਟਸ ਦੀ ਮਿਹਨਤ ਹੈ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ?
बहुत अच्छा। मैं पिछली बार जब आया था, उससे बहुत ज़्यादा लाइक उन बहुत लोगों ने बहुत सारी यूनिक चीज़ें बनाई, बहुत सारी यूनिक फ्लेवर्स की चीज़ें बनाई, नई थॉट्स लेके आए हैं and they are trying really very hard और मुझे बहुत अच्छा लगा। मतलब हर एक लोग हर एक दूसरे से compete कर रहे हैं, तो competition is the like backbone of the like our industry, right? So लोग बहुत मेहनत कर रहे हैं और NFCI का बड़ा शुक्रिया अदा करना चाहूँगा कि इन्होंने इस तरह की एक कॉलेज में इस तरह की अपने कंपटीशन की व्यवस्था करते हैं, तो ये बहुत अच्छी चीज़ है। सो पीपल will like, लड़कों को चाहिए इस तरह की कंपटीशन, जहाँ पर थोड़ा टफ लेवल कंपटीशन हो तो वो आगे बढ़ सकते हैं। और लड़कों की बात करें तो इन्होंने बहुत अच्छा फूड वगैरह बनाया है। बहुत सारे यूनिक फ्लेवर्स इन्होंने निकाल के लाए हैं जो काफ़ी सारे नए हैं, मतलब लोग सोच रहे हैं, पढ़ रहे हैं, तो इसमें आगे बढ़ने का बहुत चांसेस है। Very good, very good for everyone.
जी, दोस्तों, जैसे कैसे लग रहा है कि हर साल नए नए बच्चे आते हैं, तो हर साल इम्प्रूवमेंट दिखती है, जैसे कि इंटरेस्ट बढ़ता हुआ दिख रहा है कुकिंग को लेकर लोगों में?
जी, बिल्कुल बिल्कुल। अगर मैं पिछले 10-15 सालों की बात कहूँ तो आज से 10-15 साल पहले no one want to go like hotel industry में जाना नहीं चाहते थे लोग। नाउ ये बहुत बड़ी तादाद है। लोग everyone is doing their hotel management, culinary और कलनरी आर्ट्स की सारे कोर्सेज कर रहे हैं because of like passion है लोगों को, इसमें प्रोफेशन भी दिख रहा है, पैशन प्रोफेशन बहुत दिख रहा है, तो people are love it. So धीरे धीरे इस पर इम्प्रूवमेंट तो आ ही रही है। मतलब if I इससे कि 10, 15, 20 साल की बारे में बात करूँ तो आप समझिए कि लाइक 500% बढ़त है चीज़ों में।
ਸੋ ਬਿਲਕੁਲ ਜੱਜਿਸ ਨਾਲ ਗੱਲ ਕੀਤੀ ਹੈ, ਬਾਕੀਆਂ ਨਾਲ ਵੀ ਗੱਲ ਕਰਾਂਗੇ ਜੱਜਿਸ ਨਾਲ, ਕਿਉਂਕਿ ਕੰਪੀਟੀਸ਼ਨ ਹੈ ਜੋ ਬਹੁਤ ਹੀ ਜੋ ਇਸ ਵਕਤ ਅੱਛਾ ਚੱਲਦਾ ਪਿਆ ਵੈ ਔਰ ਸਟੂਡੈਂਟਸ ਦੇ ਵੱਲੋਂ ਅਲੱਗ-ਅਲੱਗ ਜੋ ਵੈਰਾਈਟੀ ਹੈ ਜਿਸ ਦੇ ਵਿੱਚ ਕਿ ਫੂਡ ਵੈ ਬਹੁਤ ਅੱਛਾ ਬਣਾਇਆ ਜਾ ਰਿਹਾ ਔਰ ਗੱਲਬਾਤ ਕਰਦੇ ਹਾਂ ਬਾਕੀ ਜੱਜਿਸ ਨਾਲ ਵੀ ਕਿ ਕੰਪੀਟੀਸ਼ਨ ਹੈ ਕਿੰਨਾ ਕੁ ਟਫ ਹੋ ਰਿਹਾ ਹੈ।
ਸੋ ਜੱਜਸ ਨਾਲ ਗੱਲਬਾਤ ਕਰ ਰਹੇ ਹਾਂ ਔਰ ਜ਼ਰੂਰ ਇੱਕ ਚੀਜ਼ ਪੁੱਛਣਾ ਚਾਹਾਂਗੇ, ਕਿਸ ਤਰ੍ਹਾਂ ਦਾ ਲੱਗ ਰਿਹਾ ਕੰਪੀਟੀਸ਼ਨ, ਬੱਚਿਆਂ ਦੀ ਐਨਰਜੀ ਦੇ ਵਿੱਚ ਕਿਵੇਂ ਦਾ ਲੱਗ ਰਿਹਾ ਹੈ?
Myself MK Mishra from To Chef का मैं जनरल मैनेजर हूँ और साथ में बेक फ्रेश का। तो आज ये सेकेंड राउंड का हम जजेस बन के आए हुए हैं। बच्चे यहाँ पे अपनी फूड ट्रायल चेक करा रहे हैं, बड़े अलग तरीके से चेंज करा रहे हैं। कुछ चीज़ें जो बतानी है हम बता भी रहे हैं, कुछ उनको आगे जो सुधारने वाली बातें हैं वो हम आगे बता रहे हैं। बाकी बच्चे के अंदर काफ़ी चैलेंजिंग जॉब है ये कि कैसे हम एक दूसरे को आगे कर कर के आगे निकल जाएं और फूड को इम्प्रूव कर सकें हम। जी।
तो सर, एक बात ज़रूर पूछना चाहेंगे कि जैसे कि इसमें फ्यूचर में इसका क्या बेनिफिट बच्चों को मिल सकता है और इसके बारे में थोड़ा ज़रूर बताइए कि इसमें जैसे कि अगर इसको एज ए जॉब अगर अडॉप्ट करते हैं तो इसको कैसे ग्रो किया जा सकता है?
फ्यूचर में सर बहुत ज़्यादा स्कोप है। पहले इतना स्कोप नहीं था, लेकिन अभी आने वाले समय में लड़के अब्रोड भी जा रहे हैं, वहाँ भी है। अब बट इंडिया में भी बहुत सारे रेस्टोरेंट्स, होटल्स सारे डेली वेजेस पे ओपन हो रहे हैं। इतने अब ludhiana के देखा जाए तो आज से 15-20 साल पहले देखा जाए तो बहुत कम रेस्टोरेंट्स थे, होटल्स भी थे, लेकिन आज 15-20 सालों में इतने होटल्स एंड रेस्टोरेंट्स हो गए कि काउंटिंग करने पे भी कम है, 400 से ऊपर है। और हर जगह पे, पंजाब नहीं, आप दिल्ली चले जाओ या किसी भी स्टेट में चले जाओ, काफ़ी रेस्टोरेंट्स खुल रहे हैं और बच्चे भी इस लाइन में बहुत ज़्यादा अपने को लर्न कर करके आगे जाके और बहुत अच्छा स्कोप है इसका।
अगर बात करें जैसे NFCI की, क्योंकि ये बच्चों को प्रिपेयर कर रहे हैं, स्टूडेंट्स को तैयार कर रहे हैं फ्यूचर के लिए और जो बढ़िया बढ़िया शेफ़ है जो यहाँ से निकल कर जो आगे के अपने फ्यूचर के लिए जा रहे हैं, तो NFCI का योगदान आपको कैसे लगता है?
बहुत अच्छा है इनका योगदान। में ये देखा जाए तो एक्चुअली होटल मैनेजमेंट का जो कोर्स होता है 4 सालों का होता है, फिर IT training उनकी होती है, जेटी और सब कुछ होता है, MT training होती है। बट यहाँ पे शॉर्ट टर्म में इन्होंने डिप्लोमा कराकर बच्चों को फूड लाइन में बहुत आगे भेज रहे हैं और प्रोडक्शन अच्छा दे रहे हैं यहाँ से। जो लड़के अलग अलग अपने फील्ड में अलग अलग जगहों पे, इवन इंडिया से अब्रोड भी लड़के जब जा रहे हैं यहाँ से। जी, NFCI is the best institute in Ludhiana.
ਸਾਡੇ ਨਾਲ ਬਲਦੀਪ ਸਿੰਘ ਜੀ ਮੌਜੂਦ ਨੇ ਜੋ ਕਿ ਐਜ਼ ਅ ਜੱਜ NFCI ਦੇ ਵਿੱਚ ਆਏ ਨੇ, ਕੰਪੀਟੀਸ਼ਨ ਚੱਲ ਰਿਹਾ ਹੈ, ਗੱਲਬਾਤ ਕਰਦੇ ਆ। ਇੱਕ ਫੂਡ ਬਲੌਗਰ ਨੇ, ਜੋ ਇੱਕ ਫੂਡ ਬਲੌਗਰ ਹੋਣ ਦੇ ਨਾਤੇ ਤੁਸੀਂ ਅਲੱਗ-ਅਲੱਗ ਤਰ੍ਹਾਂ ਦਾ ਫੂਡ ਟੇਸਟ ਕਰਦੇ ਹੋ, ਕਿਵੇਂ ਦਾ ਲੱਗ ਰਿਹਾ ਵਾ ਇੱਥੇ ਆ ਕੇ?
ਕਾਫੀ ਅੱਛਾ ਲੱਗ ਰਿਹਾ, ਕਾਫੀ ਇਨੋਵੇਟਿਵ ਵੇ ਨਾਲ ਬੱਚੇ ਕਰ ਰਹੇ ਕੰਮ, ਪੈਸ਼ਨੇਟ ਹੋ ਕੇ ਕਰ ਰਹੇ ਆ। ਮਤਲਬ ਉਹਨਾਂ ਨੂੰ ਇਹ ਵਾ ਕਿ ਅਸੀਂ ਕਿਸੇ ਹੋਰ ਨਾਲੋਂ ਵਧੀਆ ਕਰੀਏ, ਜੋ ਕਿ ਵਧੀਆ ਗੱਲ ਹੈ। ਮਤਲਬ ਜੇ ਇਹ ਕਿਸੇ ਹੋਰ ਨਾਲੋਂ ਵਧੀਆ ਕਰ ਰਹੇ ਆ, ਉਹਨਾਂ ਨੂੰ ਹੁੰਦਾ ਕਿ ਮੇਰਾ ਨਿਕਲ ਕੇ ਵਧੀਆ ਆਵੇ।
ਮੈਂ ਕੁਛ ਵਧੀਆ ਟੇਸਟ ਲੈ ਕੇ ਆਵਾਂ, ਕੁਛ ਯੂਨੀਕਨੈਸ ਲੈ ਕੇ ਆ ਰਹੇ ਲੋਕ, ਕਰ ਰਹੇ, ਕਾਫੀ ਅੱਛਾ ਕਰ ਰਹੇ ਹੈ। ਯੈਸ।
ਤੇ ਹੁਣ ਤੱਕ ਦਾ ਕੰਪੀਟੀਸ਼ਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਵੈ? ਸਟੂਡੈਂਟਸ ਦੇ ਵਿੱਚ ਜੋ ਅਲੱਗ-ਅਲੱਗ ਡਿਫਰੈਂਸ ਕਿੰਨਾ ਵੈ, ਵੈਰਾਈਟੀਜ਼ ਕਿੰਨੀਆਂ ਵੈ?
ਵਰਾਇਟੀਜ਼ ਕਾਫੀ ਹੈ, ਬਟ ਇਹਨਾਂ ਦੀ ਨਾ ਇੱਕ ਕਾਮਨ ਡਿਸ਼ ਹੈ ਰਾਈਸ, ਉਹਦੇ ਵਿੱਚ ਕਾਫੀ ਵੇਰੀਏਸ਼ਨਸ ਲੈ ਕੇ ਆ ਰਹੇ ਹੈ, ਜੋ ਕਿ ਮਤਲਬ ਮੈਂ ਕਦੇ ਟੇਸਟ ਨਹੀਂ ਕੀਤੇ। ਐਕਚੁਅਲ 'ਚ ਯੂਨੀਕਨੈਸ ਜੋ ਮੈਂ ਇੱਥੇ ਟੇਸਟ ਕੀਤੀ ਹੈ। ਹਾਂਜੀ।
ਕੋਈ ਹੁਣ ਤੱਕ ਦੀ ਕੋਈ ਅਜਿਹੀ ਚੀਜ਼ ਜੋ ਤੁਹਾਨੂੰ ਬਹੁਤ ਅਲੱਗ ਔਰ ਸਵਾਦਿਸ਼ਟ ਲੱਗੀ ਹੋਵੇ?
ਇੱਕ ਨਾ ਬੀਟਰੂਟ ਰਾਈਸ ਸੀਗੇ, ਉਹ ਮੈਂ ਕਦੇ ਟਰਾਈ ਨਹੀਂ ਕੀਤੇ ਕਦੇ, ਅਤੇ ਪਾਲਕ ਰਾਈਸ। ਹਾਂਜੀ।
ਸੋ ਬਿਲਕੁਲ ਗੱਲਬਾਤ ਕਰਦੇ ਹਾਂ ਕਿਵੇਂ ਦਾ ਰਿਹਾ ਵਾ ਅੱਜ ਦਾ ਜੋ ਇਹ ਪੂਰਾ ਕੰਪੀਟੀਸ਼ਨ ਹੈ, ਕਿਸ ਤਰ੍ਹਾਂ ਦਾ ਲੱਗਿਆ ਵਾ? ਬਹੁਤ ਸਾਰੇ ਬੱਚੇ ਨੇ ਜੋ ਸੈਕਿੰਡ ਰਾਊਂਡ ਤੱਕ ਪਹੁੰਚੇ ਨੇ ਔਰ ਕੀ ਉਮੀਦ ਕੀਤੀ ਜਾਂਦੀ ਹੈ ਕਿ ਬੱਚੇ ਥਰਡ ਰਾਊਂਡ ਦੇ ਵਿੱਚ ਵੀ ਕਿੱਦਾਂ ਦਾ ਪ੍ਰਦਰਸ਼ਨ ਕਰਨਗੇ?
जैसा इनका परफॉर्मेंस चल रहा है तो हमें लगता है कोई ना कोई प्राइज़ ज़रूर आना चाहिए। We will try for the best. और बच्चे काफ़ी ज़्यादा इनोवेटिव है और काम अच्छा कर रहे हैं। बाकी जो जजमेंट है वो जब आएगी तब पता चलेगा जी।
सो एक बात ज़रूर पूछनी चाहेंगे देखिए, क्योंकि NFCI जो बच्चों के लिए फ्यूचर बना रहा है, क्योंकि बच्चों को, स्टूडेंट्स को फ्यूचर के लिए प्रिपेयर कर रहा है, कोई मैसेज जो आप स्टूडेंट्स को देना चाहोगे?
स्किल एनहांसमेंट अपनी जितनी ज़्यादा करो, और वो कोई भी स्किल हो या फूड हो या कोई भी हो, तो is always beneficial. वो आप ही की है स्किल, जो आपने एक बार अपने लिए अपनी बना ली, वो आप ही की है वो।
क्योंकि इसको जैसे बाहर जाते हैं, विदेशों में जो बच्चे जाते हैं 10th के बाद, 12th के बाद, उसमें ज़्यादा हेल्प जो स्किल्स होती हैं वो ज़्यादा हेल्प रहती है।
ऑफ कोर्स बाहर जो है स्किल की बहुत ज़्यादा डिमांड है और वहाँ के लोग जो है, जो बाहर के कंट्रीज़ के हैं, वो ज़्यादा मेहनत नहीं करना चाहते जितने अपने यहाँ के लोग करते हैं, क्योंकि इनका मोटिव होता है भी अच्छा नाम कमाना, पैसा कमाना, तो इस मोटिव से जाते हैं तो उनसे ज़्यादा मेहनत करते हैं ये। और दिमाग इंडियंस का आपको मालूम है कितना चलता है।
ਸੋ ਬਿਲਕੁਲ ਜੋ ਮੈਮ ਵੀ ਮੌਜੂਦ ਨੇ, ਮੈਮ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਕੰਪੀਟੀਸ਼ਨ ਬਹੁਤ ਅੱਛਾ ਰਿਹਾ ਵੈ, ਬਹੁਤ ਵਧੀਆ ਜੋ ਟਾਸਕ ਦਿੱਤਾ ਗਿਆ ਸੀ ਉਸ ਦੇ ਬਾਰੇ ਵੀ ਗੱਲਬਾਤ ਇੱਕ ਵਾਰ ਜ਼ਰੂਰ ਕਰਦੇ ਹਾਂ। ਜੀ ਮੈਮ, ਜੋ ਟਾਸਕ ਬੜਾ ਯੂਨੀਕ ਸੀ ਕਿ ਰਾਈਸ ਨੂੰ ਲੈ ਕੇ ਹੀ ਬਣਾਉਣਾ ਹੈ ਔਰ ਖਾਸ ਗੱਲ ਇਹ ਲੱਗੀ ਕਿ ਇੱਕੋ ਹੀ ਫਰਾਈ ਪੈਨ ਯੂਜ਼ ਕਰਨਾ, ਦੂਸਰਾ ਨਹੀਂ ਕਰ ਸਕਦੇ, ਇਸ ਬਾਰੇ ਥੋੜਾ ਜ਼ਰੂਰ ਦੱਸੋ।
हमारा आज का जो थीम था ना, पूरे ऑल टुगेदर 20 सेंटर्स के अंदर में, वो था कि वन पॉट कुकिंग करना है, मतलब एक ही पॉट के अंदर में कुकिंग करना है और राइस मेन इंग्रेडिएंट। तो उसके अंदर में क्या हुआ कि अलग अलग बच्चों ने इनोवेशंस करे, किसी ने खिचड़ी बनाया, किसी ने पुलाव बनाया, किसी ने बिरयानी बनाया और अलग ही तरीके का इनोवेशन। मतलब ये नहीं था कि आपको एक ही पॉट में सारी चीज़ें मिक्स करके बनाना है, you can reuse it. मतलब पापड़ भी मैंने पहली बार देखा कि उन्होंने पापड़ को रोस्ट भी पैन के अंदर में ही कर दिया, पॉट के अंदर में ही कर दिया। तो it is like आज का बच्चा जो है ना, और हर साल जो नया बच्चा आता जा रहा है, बहुत इनोवेटिव है। वो क्या करता है, कहीं से गूगल से रिसर्च करता है, कभी किताबें पढ़ रहा है, कभी अपने शेफ़ से पूछ रहा है। तो this innovation एक अच्छे प्लेटर की तरह हमारे सामने आ रही है, जो बहुत ही अच्छी लग रही है, बहुत ही मज़ेदार।
सो जैसे कंपटीशन चल रहा है, कंपटीशन में मैम एक बात ज़रूर है कि जो बाउंड्रीज है कुकिंग की, जो शायद कोई सोच भी नहीं सकता, बच्चे उसको भी क्रॉस कर जाते हैं।
हाँ, मतलब क्या होता क्या है कि जब कंपटीशन होता है ना, तो उनको रहता है कि हमें कम्पीट करना है और जो मैंने पिछली बार बनाया था उससे बेहतरीन बना के दिखाऊं इस बार। तो अब अगर आप एक नमक ही ले लें या एक चावल ही ले लें, तो चावल से कितनी रेसिपीज़ बन सकती हैं, मतलब n number of recipes are there। मीठा भी बन सकता है, फिरनी भी बन सकती है, एंड then इन लोगों ने श्रीखंड भी उसे राइस से बनाने की कोशिश करी है। तो अच्छा इनोवेशन देखने को मिला है बच्चों का। देखते हैं अभी आगे फाइनल के अंदर में किस तरीके से ये लोग करते हैं और क्या क्रिएट करते हैं, because जो आने वाला है नेक्स्ट हमारा फाइनल राउंड, उसके अंदर में थाली होगा, तो they have to make thalis। मतलब 20 सेंटर्स हैं हमारे कम्पीट करेंगे, जिसके अंदर में करीबन 24 टीम रहेंगी और वो 24 टीम ऑल टुगेदर पूरे इंडिया से आएंगी। एक जगह पर हम इकट्ठे होंगे, वहाँ पर इनका थाली का रहेगा और थाली उनको नहीं पता है कि कौन सी बनानी है, वो उन लोगों को उसी टाइम पे बताया जाएगा, इंग्रेडिएंट भी दिया जाएगा, सब कुछ दिया जाएगा, बस बच्चों को सिर्फ क्रिएट करना है, इनोवेशन करना है। तो हम लोग उसकी पहले से ही एक महीना हम उनकी तैयारी कराएंगे कि अगर आपके पास में एकदम से कोई मिस्ट्री कुकिंग होता है ना, कि मेरे को ये दे दिया, बास्केट दे दिया, अब इससे मुझे बोल दिया कि थाली बनाओ, तो they have to create that। देखते हैं।
तो मैम, जैसे यहाँ से अब कितने बच्चे हैं जो आगे थर्ड राउंड के लिए जाएंगे और टोटल थर्ड राउंड में कितने बच्चे होंगे?
यहाँ से जो ludhiana सेंटर से जाएंगे करीबन 6 बच्चे जाएंगे और बाकी सब सेंटर से जब बच्चे आएंगे टोटल 72 स्टूडेंट पार्टिसिपेट करेगा, जो कि हमारा जलंधर के अंदर में होगा, साइंस सिटी के अंदर में 31 जनवरी को। तो वहाँ पर सारे बच्चे मिलकर करेंगे और उनको रहने का मौका भी मिलेगा, एक दूसरे से मिलने का मौका भी मिलेगा, कुछ उन लोगों को हम स्टार्स भी दिखाएंगे उस टाइम पे। तो बहुत सारी, मतलब जब आप एक ट्रिप पे आते हैं, कहीं पर सीखने के लिए आते हैं, तो एक दूसरे से मेल मिलाप बढ़ता है आपका। जितना आप एक दूसरे से मिलते हैं उतना ज़्यादा आप अच्छे तरीके से ग्रो करते हैं। और मुझे आज एक शेफ़ की बात बहुत अच्छी लगी कि जितना हम बेसिक रखें, मतलब बेसिक कुकिंग रखें, बेसिक इंग्रेडिएंट से बनाएं, जितना सिंपल कुकिंग करें उतना ही बेहतर रहता है। तो अच्छी बात है, देखते हैं क्या होगा।
बेसिकली फ्रेश माइंड्स हैं विद फ्रेश थॉट्स, उस हिसाब से सारा काम चलेगा जी।
बिल्कुल। सो मैम, एक जो लास्ट में आप मैसेज कोई, क्योंकि स्टूडेंट्स को, क्योंकि आप फ्यूचर बिल्डिंग कर रहे हो, एक ऐसा स्किल आप दे रहे हो स्टूडेंट्स को जो लाइफ लॉन्ग उनके साथ रहेगा, जिसको आप बिजनेस में भी यूज़ कर सकते हो, कई हर चीज़ में उसके साथ ग्रो कर सकता है बच्चा। तो क्या मैसेज देना चाहोगे आप?
देखिए, आज के यूथ के लिए मैसेज ये है कि ज़ोमैटो, स्विगी ज़रूर कराना चाहिए, बट अपने आप को ना खाना बनाना ज़रूर आना चाहिए कि कहीं पर भी आप जाएं, आप भूखे नहीं रहें। मैंने बहुत सारे बच्चों को देखा है जो आज आते हैं और कई बार कहते हैं कि यार, मेरे पास में खाने के लिए नहीं है, मुझे बनाना नहीं आता है, मैं हॉस्टल में रहता हूँ, मम्मी की बहुत याद आती है। तो आपको यस, मम्मी को याद करना बहुत ज़रूरी है, लेकिन खाना बनाना सीखिए, because ये एक ऐसी चीज़ है जो आपको 24/7 चाहिए। ठीक है, खाना हम लोग दिन में 5-6 दफ़ा तो खाते ही हैं, तो वो खाना ज़रूर खाइए। और इस स्किल के अंदर में सबसे अच्छी चीज़ क्या है, आप ना जुड़े रहते हैं अपनी किचन से, अपने अनाज से, सब चीज़ों को अपने हाथ से फील करते हैं और जो वो फीलिंग है ना, वही आपको एकदम एक बड़ा आदमी बना देती है। तो आप रेस्टोरेंट खोलिए, होटल खोलिए, अपनी क्लाउड किचन खोलिए या आप कोई भी अपना इस तरीके का इंस्टीट्यूट के अंदर में काम करिए, you can be a good entrepreneur, you can be a good skill worker, कुछ भी आप कर सकते हैं लाइफ में फिर।
ਸੋ ਬਿਲਕੁਲ ਗੱਲਬਾਤ ਕੀਤੀ ਹੈ ਕਿਉਂਕਿ ਜੋ ਕੁਕਿੰਗ ਹੈ ਇੱਕ ਥੈਰੇਪੀ ਵੀ ਹੈ, ਕਿਉਂਕਿ ਜਦੋਂ ਵਿਅਕਤੀ ਜਦੋਂ ਖੁਦ ਕੁਝ ਬਣਾਉਂਦਾ ਵਾ, ਉਸ ਨੂੰ ਖੁਦ ਦੇ ਨਾਲ ਹੀ ਜਦੋਂ ਸਮਾਂ ਬਿਤਾਉਣ ਦਾ ਮੌਕਾ ਮਿਲਦਾ ਵਾ। ਔਰ ਸਟੂਡੈਂਟਸ ਹੈ ਬਹੁਤ ਅੱਛਾ ਇੱਥੇ ਪ੍ਰਦਰਸ਼ਨ ਕਰ ਰਹੇ ਨੇ। ਥਰਡ ਰਾਊਂਡ ਦੇ ਲਈ ਇਸੇ ਇੰਸਟੀਚਿਊਟ ਤੋਂ ਅੱਗੇ 6 ਬੱਚੇ ਜਾਣਗੇ ਤੇ ਟੋਟਲ ਜੋ ਅੱਗੇ ਜਾ ਕੇ ਯਾਨੀ ਕਿ ਥਰਡ ਰਾਊਂਡ ਦੇ ਲਈ 72 ਬੱਚੇ ਨੇ ਜੋ ਸਿਲੈਕਟ ਹੋਣਗੇ, ਜਿਨ੍ਹਾਂ ਦੇ ਵਿੱਚੋਂ ਫਾਈਨਲ ਜੋ ਕੱਢੇ ਜਾਣਗੇ, ਯਾਨੀ ਕਿ ਉਹ ਸਟੂਡੈਂਟਸ ਚੁਣੇ ਜਾਣਗੇ ਜੋ ਕਿ ਬਹੁਤ ਬਿਹਤਰੀਨ ਜਿਨ੍ਹਾਂ ਵੱਲੋਂ ਜੋ ਭੋਜਨ ਹੈ ਬਣਾਇਆ ਹੋਵੇਗਾ। ਸੋ ਹਰ ਸਾਲ ਇਹ ਜੋ ਕੰਪੀਟੀਸ਼ਨ ਹੈ, NCC competition ਹੈ, ਜੋ NFCI ਦੇ ਵੱਲੋਂ ਕਰਵਾਇਆ ਜਾਂਦਾ ਹੈ। ਸੋ ਅੱਜ ਜੋ ਅਸੀਂ NFCI ਦੇ ਵਿੱਚ ਆਏ ਔਰ ਇੱਥੇ ਕੰਪੀਟੀਸ਼ਨ ਦਾ ਜੋ ਕਿ ਸੈਕੰਡ ਰਾਊਂਡ ਹੈ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ। ਸੋ ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।